ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। Happy ਭਰਾ ਦੇ ਕੋਲੇ ਆਏ ਆ ਤੇ ਪਸ਼ੂ ਜਿਹੜੇ ਦੋਸਤੋ ਇਸ ਕੋਲੋਂ ਆਪਾਂ ਤੁਹਾਨੂੰ ਥੋੜੇ ਦਿਨਾਂ ਬਾਅਦ ਜਿਹੜੀ ਅਪਡੇਟ ਦਿੰਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ, ਤਿੰਨੇ ਵਹਿੜਾਂ ਨੇ, ਸੋਏ ਸਵਾਏ ਪਸ਼ੂ ਆ। ਪੂਰੀ ਡਿਟੇਲ ਜਿਹੜੀ ਆ ਉਹ ਗੱਲਬਾਤ ਕਰਕੇ ਆਪਾਂ ਲੈ ਲੈਂਦੇ ਆ। ਅੱਜ ਅਠਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦਸ ਕੁ ਵਜੇ ਮਾਰਨਿੰਗ ਦਾ ਟਾਈਮ ਹੈਗਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ ਬਾਈ Happy ਤੋਂ। ਸਭ ਤੋਂ ਪਹਿਲਾਂ ਵੀਰ Happy, ਕੀ ਹਾਲ ਨੇ ਭਰਾ?
ਵਧੀਆ ਭਰਾ ਸਿੰਘ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ Happy ਭਾਈ, ਅੱਜ ਪਸ਼ੂ ਆ ਗਏ ਤਿੰਨ।
ਤਿੰਨ ਆ ਜੀ, ਇੱਕ ਮੈਂ ਵਾਂ।
ਠੀਕ ਆ ਜੀ।
ਹਾਂਜੀ।
ਇੱਕ ਮੱਝ ਦਿਖਾ ਦਾਂਗੇ, ਤਿੰਨ ਵਹਿੜਾਂ ਆ ਗਈਆਂ।
ਤਿੰਨ ਵੈੜਾਂ ਜੀ।
ਠੀਕ ਆ ਜੀ।
ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਵੈੜ।
ਠੀਕ ਆ।
ਵੀਹਾਂ ਦਿਨਾਂ ਦੀ ਕੱਚੀ ਪਰ ਹੈ, ਭਾਅ ਬੜਾ ਲੋਟ ਆ।
ਅੱਛਾ ਜੀ।
ਹਾਂ, ਤੋਕੜਾਂ ਦਾ ਭਾਅ ਹੀ ਆ।
ਭਾ ਪੂਰੇ ਸੋਲੇ ਸੋਲੇ ਦੇਣੇ ਭਾ ਤੇ।
ਜੈ ਜੀ ਜੈ ਜੀ ਦੇ।
ਚਲੋ ਕਰੀਏ ਸ਼ੁਰੂਆਤਾਂ। Happy ਬਾਈ, ਪਹਿਲੇ ਨੰਬਰ ਤੇ ਆਹ ਵੈੜ ਜਿਹੜੀ ਆਪਾਂ ਦਿਖਾ ਰਹੇ ਆ।
ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ।
ਦੂਜਾ ਸੂਆ, ਆਹ ਵੱਛੀ ਆ ਗਈ।
ਹਾਂਜੀ।
ਪੰਦਰਾਂ ਦਿਨ ਹੋ ਗਏ ਆ, ਦੂਜਾ ਸੂਆ, ਮਗਰ ਵੱਛੀ ਆ।
ਇੱਧਰ ਦੇਖਿਓ, ਵੇਖ ਲਓ,
ਚਲੋ ਜੀ,
ਚੋਣ ਪਸਮਾ ਇੱਕ ਨੰਬਰ ਆ।
ਠੀਕ ਆ।
ਠੰਡੀ ਠੰਡੀ ਬੜੀ ਆ।
ਤੇ ਆ ਲਓ ਜੀ।
ਉਦਾਂ ਨਾ ਆਈਆਂ ਕੱਲ ਦੀਆਂ, ਉਹਦੇ ਜੀ ਜਾਣ ਲਾਇਆ ਇਹਨਾਂ ਨੇ ਖੋਲ ਕੇ।
ਅੱਛਾ, ਠੀਕ ਆ।
ਹਾਂਜੀ।
ਦਿਨ ਤਾਂ ਦਸ ਤੇ ਪੰਦਰਾਂ ਹੋ ਗਏ।
ਹਾਂ, ਪੰਦਰਾਂ ਦਿਨ ਹੋ ਗਏ, ਮਗਰ ਵੱਛੀ ਹੈ ਜੀ।
ਠੀਕ ਆ, ਮਗਰ ਵੱਛੀ ਆ ਦੋਸਤੋ, ਪੰਦਰਾਂ ਕੁ ਦਿਨ ਹੋ ਗਏ ਆ। ਤੇ ਦੁੱਧ ਹੁਣ ਕਿੰਨਾ ਜਿਹੜਾ ਚਵਾਵਾਂਗੇ ਆਪਾਂ?
ਸੰਧੂ ਸਾਹਿਬ, ਉਹਨਾਂ ਘਰੇ ਆਪਾਂ ਦੁੱਧ ਚੁੱਕ ਲਿਆ ਪੰਦਰਾਂ ਕਿਲੋ, ਆਪਣੇ ਘਰੇ ਤੇਰਾਂ ਕਿਲੋ ਦੁੱਧ ਕੋਈ ਵੀ ਮਿਲ ਲੇ।
ਹਾਂ, ਲੀਟਰ ਭਾਵੇਂ ਘੱਟ ਹੀ ਦੱਸ ਭਾਵੇਂ ਵੀਰ।
ਬਾਰਾਂ ਹੀ ਚੋਕ ਮੰਨ ਕੇ ਚਲੋ, ਹੋਰ ਦੱਸੋ ਤੁਸੀਂ।
ਆਹੋ ਵੀ ਲੀਟਰ ਘੱਟ ਹੀ ਦੱਸੀਏ ਵੀ ਆਪਦਾ ਕੋਈ ਵੱਧ ਚੋਵੇ ਭੈਣ ਭਰਾ।
ਕਹਿੰਦੇ ਪੰਦਰਾਂ ਕਿਲੋ ਚੋ ਕੇ ਲਿਆਏ ਆ ਆਪਾਂ, ਜਿੱਥੋਂ ਲਈ ਆਪਣੇ ਦੇ ਮਗਰਲੇ ਘਰੇ ਵੀ ਘੱਲ ਦਿਆਂਗੇ।
ਹਾਂ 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 ਹਾਂ
ਆਪਣੇ ਤੋਂ ਗੱਲਾਂ ਸਿੱਧੀਆਂ, ਪਰ ਆਪਣੇ ਘਰੇ ਤੇਰਾਂ, ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਹੁਣ ਪੂਰਾ ਬਾਰਾਂ ਕਿਲੋ ਮੰਨ ਕੇ ਕੋਈ ਸੌਦਾ।
ਮੈਂ ਕਹਿੰਦਾ ਵੀ ਦੋ ਟਾਈਮ ਲੀਟਰ ਮਰਾ ਦਿਆਂਗੇ ਆਪਾਂ ਦੇ।
ਲਓ ਜੀ ਦੋਸਤੋ, ਪੰਦਰਾਂ ਕੁ ਦਿਨ ਦਾ ਸਮਾਂ। ਆਹ ਬੱਚਾ ਆਇਆ ਥੱਲੇ, ਆਹ ਤੁਸੀਂ ਬੱਚਾ ਵੇਖ ਲਓ, ਫੀਮੇਲ ਕਾਫ ਆ। ਤੇ ਵੈੜ ਦਾ ਕੱਦ ਕਾਠ ਜਿਹੜਾ ਹੈਗਾ ਫੁੱਲ ਵੱਡੀ ਹੈ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਉਹਨਾਂ ਦਾ ਲੱਪਾ ਲਾ ਨਾ ਜੀਜਨ ਲੈ ਮੇਰੇ ਘਰੇ ਵੇਖੋ।
ਅੱਛਾ ਜੀ, ਹੂੰ, ਠੀਕ ਆ ਠੀਕ ਆ।
ਹਾਂਜੀ, ਕੱਲ ਦੀ ਆਈ ਆ, ਰਿੰਗੀ ਜਾਂਦੀ, ਮਗਰਲੇ ਘਰ ਦੇ ਕਰੀ ਜਾਂਦੀ ਆ। ਹਾਂਜੀ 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 ਹਾਂਜੀ।
ਮੈਨੂੰ ਲੱਗਦਾ ਪੱਠੇ ਪੁੱਠੇ ਵੀ ਘੱਟ ਚੱਕੇ ਲੱਗਦਾ, ਥੋੜਾ ਜਿਹਾ ਵੱਖੀ ਬੁੱਖੀ ਤੋਂ ਨਾ ਰੱਜੀ ਨਹੀਂ ਪੇਟ ਵਾਲੇ ਪਾਸਿਓਂ। ਤੇ Happy ਖੋਲ ਕੇ ਦਿਖਾਈਏ ਵੀਰ।
ਇੱਕ ਸੰਧੂ ਨੇ ਪਾਣੀ ਤਾਂ ਨਹੀਂ ਪੀਤਾ ਤੇ ਪਾਣੀ ਤਾਂ ਨਹੀਂ ਪੀਤਾ, ਡੰਗਰ ਨਾਲ ਫੇਰ ਹੀ ਕੁੱਖ ਕੱਢਦਾ ਹੈ।
ਠੀਕ ਆ। ਬਾਕੀ ਥੋੜਾ ਜਿਹਾ ਦੋਸਤੋ Happy ਕਹਿੰਦਾ ਵੀ ਓਪਰਾ ਜਿਹਾ ਕੀਤਾ ਪਸ਼ੂ ਨੇ, ਕਿਉਂਕਿ ਨਵੀਂ ਥਾਂ ਤੇ ਜਦੋਂ ਪਸ਼ੂ ਪਸ਼ੂ ਆ ਜਾਂਦਾ, ਪੱਠੇ ਹੋ ਸਕਦਾ ਵੀ ਲੇਟ ਖਾਵੇ ਪੀਵੇ, ਠੀਕ ਆ। ਉਸ ਹਿਸਾਬ ਨਾਲ ਥੋੜਾ ਜਿਹਾ ਪਸ਼ੂ ਤੁਹਾਨੂੰ ਲੱਗੂਗਾ ਵੀ ਜਿਵੇਂ ਹਨਾ ਲਿੱਸੀ ਆ ਵੈੜ। ਤੇ ਬਾਕੀ ਕੱਦ ਕਾਠ ਦੇ ਵਿੱਚ ਪੂਰੀ ਵੱਡੀ ਆ। ਸੋ ਥਣ ਦੀ ਚਵਾਈ ਜਿਹੜੀ ਆ ਧਾਰਾਂ ਦੀ ਬਿਲਕੁਲ ਉਹ ਤੁਹਾਨੂੰ ਚੈੱਕ ਪਾਸ ਕਰਾਤੀ ਆ, ਵਿਖਾਈ ਦਿੱਤਾ।
ਸਾਹਿਬ ਭੂਰ ਛਿੱਟਾ ਖਾਣ ਵਾਸਤੇ ਘੱਟ ਹੋਵੇ ਤੇ ਮੈਂ ਗੱਡੀ ਦਾ ਕਿਰਾਇਆ ਮੈਂ ਦਊਂਗਾ, ਕੋਈ ਵੀ ਭਰਾ ਇੱਥੇ ਆ ਕੇ ਚੋਲੇ, ਭਾਵੇਂ ਕੋਈ ਇਦਾਂ ਮੰਗਾ ਲੇ।
ਅੱਛਾ ਜੀ। ਹਾਂ,
ਇਹਨਾਂ ਵੇ ਲੋ ਜਾਂ ਨਹੀਂ ਚੱਕਰ ਕੋਈ ਆਇਆ, ਸੀਲ ਠੰਡੀ ਹੈ,
ਲਓ ਜੀ,
ਪਿਓਰ ਜਾਤ ਪਾਤ ਵਾਲੀ ਹੈ। ਵੇਖ ਲਓ, ਸੂਆ ਦੂਜਾ ਜੋ।
ਠੀਕ ਆ। ਆ ਮੂੰਹ ਮੱਥਾ ਵੇਖੋ, ਕਰੋ ਚੈੱਕ। ਤੇ ਸੂਆ ਦੂਜਾ ਹੈ ਦੋਸਤੋ, ਠੀਕ ਆ। ਬਾਕੀ ਆ ਥਣ, ਆਹ ਥਣ ਥੁਣ ਦੀ ਕੁਆਲਿਟੀ ਵਿਖਾਉਣੀ ਤੈਨੂੰ, ਆ ਵੇਖੋ।
ਸਿਰਫ ਇੰਨੀ ਗੱਲ ਲਪਾਇਆ ਲੱਗ ਗਈ ਆ, ਪੱਠਾ ਜਿਹਾ ਨਹੀਂ ਖਾਦਾ ਆਣ ਕੇ ਇਹਨੇ। ਨਾੜਾਂ ਵੇਖੋ ਕਿੰਨੇ ਕੁੜੇ। ਦੁੱਧ ਫੇਰ ਸੇਵਾ ਤੇ ਚੱਲ ਗਈ ਨਾ, ਮਨ ਨੂੰ ਚੁੱਕਣ ਦੇ ਵੀ ਦੁੱਧ ਫੇਰ ਪੰਦਰਾਂ ਸੋਲਾਂ ਕਿਲੋ ਕਰ ਜੂਗੀ।
ਹਾਂ ਹਾਂ
ਪਰ ਆਪਣੇ ਘਰੇ ਹੁਣ ਇੰਨਾ ਤਿਆਰ ਆ, ਵੱਧ ਵੀ ਸਕਦੀ ਅਗਲੇ ਘਰੇ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਬਾਕੀ ਚਵਾਈ ਜਿਹੜੀ ਆ ਬੈਸਟ ਲੱਗੀ ਹੈ ਦੋਸਤੋ। ਬਾਕੀ ਤੇਰਾਂ ਲੀਟਰ ਵੀਰਾਂ ਦਾ ਵੀ ਘਰ ਦਾ ਦੁੱਧ ਆ, ਬਾਰਾਂ ਕਿਲੋ ਚਵਾਈ ਕੋਈ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਹੈ ਜੀ।
ਸੰਧੂ ਸਾਹਿਬ, ਚਵਾਈ ਦਾ ਡੰਗਰ ਨਹੀਂ ਮਾੜਾ ਲੈਣਾ।
ਸੋ ਆਹ ਦੇਖੋ ਹਾਈਟ ਦੀ ਜੋ ਦੋਸਤੋ ਗੱਲ ਕਰੀਏ ਤੇ ਵੱਡੀ ਹਾਈਟ ਆ, ਠੀਕ ਆ। ਕੱਦ ਕਾਠ ਪੂਰਾ ਵੱਡਾ ਹੈਗਾ। ਤੇ ਆਹ ਦੇਖੋ, ਠੀਕ ਆ। Happy ਬਾਈ, ਕਿੰਨਾ ਮੁੱਲ ਫਿਰ ਲੈਣ ਦੇਣਾ?
ਸੰਧੂ ਸਾਹਿਬ, ਅੱਜ ਆਫਰਾਂ ਹੀ ਆ, ਮੁੱਲ ਬਤਾਲੀ ਚਾਲੀ ਹਜ਼ਾਰ ਦੀ ਪਹੁੰਚ ਕਰ ਦਿਆਂਗੇ, ਪਹੁੰਚ ਘਰ ਤਾਈਂ, ਕੋਈ ਗੱਡੀ ਦਾ ਕਿਰਾਇਆ ਨਹੀਂ।
ਅੱਛਾ, ਚਾਲੀ ਹਜ਼ਾਰ ਦੀ। ਅੱਛਾ,
ਪਰ ਦਿੰਦਾ ਨਹੀਂ, ਪਰ ਆਪਾਂ ਦੇਵਾਂਗੇ ਵਹਿੜਾਂ।
ਠੀਕ ਹੈ ਜੀ। ਹੂੰ ਚਾਲੀ ਹਜ਼ਾਰ ਤੱਕ ਦੋਸਤੋ ਘਰ ਪਹੁੰਚ ਹੋ ਜੂਗੀ, ਠੀਕ ਹੈ। ਚਾਲੀ ਹਜ਼ਾਰ ਦੇ ਵਿੱਚ ਪਹੁੰਚ ਆ ਦੋਸਤੋ। ਇੱਕ ਦੂਜੇ ਨੰਬਰ ਤੇ ਜਿਹੜੀ ਇਹ ਤੁਹਾਨੂੰ ਵੈੜ ਦਿਖਾਉਣੀ ਆ, ਇਹ ਵੀ ਸੂਈ ਆ,
ਸੰਧੂ ਸਾਹਿਬ, ਇਹ ਵੀ ਸੂਈ ਨੂੰ ਪੰਦਰਾਂ ਹੋ ਗਏ, ਪੰਦਰਾਂ ਹੋ ਗਏ ਤੇ ਮਗਰ ਵੱਛਾ ਜੋ।
ਪੰਦਰਾਂ ਦਿਨ ਇਹਨੂੰ ਹੋ ਗਏ ਆ, ਮਗਰ ਵੱਛਾ।
ਹਾਂਜੀ, ਇਹਦੇ ਮਗਰ ਵੱਛਾ ਵਾ। ਹਾਂਜੀ
ਆਹ ਦੋਸਤੋ ਬਿਲਕੁਲ ਬੱਚਾ ਤੁਸੀਂ ਵੇਖ ਲਓ, ਮਗਰ ਆ ਬੱਚਾ, ਠੀਕ ਆ। ਪੰਦਰਾਂ ਕੁ ਦਿਨ ਬਾਈ Happy ਦੱਸਦਾ, ਬਾਕੀ ਅੱਗੇ ਹਰ ਇੱਕ ਵੀਰ ਦੀ ਸਮਝ ਆ, ਕੋਈ ਸਤਾਰਾਂ ਮੰਨ ਲਏ, ਵੀਹ ਮੰਨ ਲਏ, ਠੀਕ ਆ, ਆਪੋ ਆਪਣੀ ਸਮਝ ਆ ਤੁਹਾਡੀ।
ਸੰਧੂ ਸਾਹਿਬ, ਵੀਹਾਂ ਨਾਲ ਕਿਹੜੀ ਹੈ ਕਿਤੇ ਮੈਂ ਦੋ ਮਹੀਨੇ ਦਾ ਹੋਇਆ, ਕਿਤੇ ਪੰਜ ਚਾਰ ਦਿਨ ਦਾ ਅਗਲਾ ਵੱਧ ਘੱਟ ਮੰਨ ਸਕਦਾ।
ਵੱਧ ਘੱਟ ਹੇਠਾਂ ਉੱਪਰ ਹੋ ਸਕਦੀ ਆ।
ਹਾਂਜੀ ਬਸ ਜੀ।
ਤੇ ਸੂਆ ਕਿੰਨਾ ਭਾਈ? ਦੂਜਾ ਸੂਆ, ਦੂਜਾ ਸੂਆ ਸੂਈ ਆ, ਪੰਦਰਾਂ ਦਿਨ ਹੋ ਗਏ ਆ।
ਦੂਜਾ ਸੂਆ ਜੀ। ਹਾਂਜੀ
ਕੀ ਇਹਦੇ ਥੱਲੇ Happy ਭਾਈ ਕਿੰਨਾ ਕੁ ਦੁੱਧ ਚਵਾ ਦਾਂਗੇ?
ਸੰਧੂ ਸਾਹਿਬ, ਦੁੱਧ ਬਾਰਾਂ ਹੋਊਗਾ, ਆਪਾਂ ਦਸ ਕਿਲੋ ਦੁੱਧ ਕੋਈ ਵੀ ਲੀਟਰ ਮਾਰ ਲਿਆ ਆਪਣੇ ਘਰੇ, ਐ ਮਿੰਤੀ ਵਾਲਾ ਹੋਊਗਾ।
ਦਸ ਲੀਟਰ, ਠੀਕ ਹੈ ਜੀ।
ਹਾਂਜੀ
ਦਸ ਲੀਟਰ ਭਾਈ Happy ਕਹਿੰਦਾ ਪਿਆ ਵੀ ਕੋਈ ਵੀਰ ਆਣ ਕੇ ਲੀਟਰ ਮਾਰ ਲਓ, ਵੀ ਦਸ ਲੀਟਰ ਦੀ ਜਿਹੜੀ ਤਸੱਲੀ ਆ, ਠੀਕ ਆ। ਬਾਕੀ ਆਹ ਥਣ ਲੇਵਾ ਵੇਖੋ ਜੀ, ਥਣ ਦੋਸਤੋ ਬਿਲਕੁਲ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ। ਆਹ ਲਓ ਜੀ, ਠੀਕ ਹੈ। ਵੀ ਭਰਾ ਖੋਲ ਕੇ ਦਿਖਾਈਏ। ਹਾਈਟ ਸੇਮ ਆ ਦੋਸਤੋ, ਠੀਕ ਆ। ਹਾਈਟ ਕੱਦ ਵੇਖੋਗੇ ਤੁਸੀਂ ਤੇ ਫੁੱਲ ਵੱਡੀਆਂ ਵਹਿੜਾਂ ਨੇ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ, ਦੂਜੇ ਨੰਬਰ ਤੇ ਜਿਹੜੀ ਇਹ ਤੁਹਾਨੂੰ ਦਿਖਾ ਰਹੇ ਆ, ਇੱਕੋ ਜਿਹੇ ਜਿਹੜੇ ਦੋਸਤੋ ਕੱਦ ਹੈਗੇ ਆ।
ਸੰਧੂ ਸਾਹਿਬ, ਇਹਨੇ ਇਹਨੇ ਕੱਲ ਦਾ ਮੁਰਲੀ ਚ ਖੁੱਲੀ ਚ ਮੂੰਹ ਨਹੀਂ ਕੱਢਿਆ ਯਾਰ, ਇਹ ਸੱਚੀ ਪਿੱਛੇ ਤੇ ਉਹਨੇ ਖਾਦੇ ਨਹੀਂ ਤੇ ਇਹਨੇ ਮੂੰਹ ਨਹੀਂ ਕੱਢਿਆ।
ਹੂੰ ਉਹਨੇ ਖਾਦੇ ਨਹੀਂ ਤੇ ਇਹਨੇ ਮੂੰਹ ਨਹੀਂ ਕੱਢਿਆ ਹੈ।
ਹਾਂ ਵੇਲਾ ਰੱਜੀ ਪਈ ਨਾ ਇਹ।
ਲਓ ਜੀ, ਆ ਤਾਈਓ ਹੋਈ ਪਈ ਨਾ, ਸਰੀਰ ਵੀ ਪੂਰਾ ਗੁੰਦਮਾ ਹੋਇਆ ਪਿਆ ਜੀ, ਰੱਜੀ ਪੁੱਜੀ ਪਈ ਆ।
ਹਾਂ
ਤੇ ਪਸ਼ੂ ਕਈ ਵਾਰ ਜਿਹੜਾ ਦੋਸਤੋ ਕਈ ਵਾਰ ਓਪਰਾ ਪਸ਼ੂ ਕਰ ਜਾਂਦਾ, ਕੋਈ ਕੋਈ ਪਸ਼ੂ ਦੀ ਆਪੋ ਆਪਣੀ ਫਿਤਰਤ ਹੁੰਦੀ ਆ। ਤੇ ਕਈ ਪਸ਼ੂ ਆ ਨਵੀਂ ਥਾਂ ਤੇ ਜਾ ਕੇ ਜਿਹੜੇ ਪੱਠੇ ਆ, ਖਾਣ ਪਾਣ ਜਿਹੜਾ ਬਿਲਕੁਲ ਉਸੇ ਤਰ੍ਹਾਂ ਹੀ ਰੱਖਦੇ ਆ, ਠੀਕ ਹੈ। ਤੇ ਸੂਆ ਦੂਜਾ, ਪੰਦਰਾਂ ਦਿਨ ਦੱਸਣ ਡਿਆ ਬਾਈ। ਬਾਕੀ ਦਸ ਕਿਲੋ ਹੁਣ ਨੈਟ ਜਿਹੜਾ ਦੁੱਧ ਹਾਜ਼ਰ।
ਮੈਂ ਕਹਿੰਦਾ ਵੀ ਕੋਈ ਵੀ ਲੀਟਰ ਮਾਰ ਲਿਆ ਆਪਣੇ ਘਰੇ, ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਡੰਗ ਚੋਵੇ,
ਅੱਛਾ ਜੀ, ਲਓ ਜੀ।
ਤੇਲ ਉਹਨੇ ਬਾਲ ਕਣਾ ਦੁੱਧ ਆਪਾਂ ਨੂੰ ਫੜਾ ਜਾਣਾ ਅਗਲੇ ਨੇ।
ਹੂੰ ਬਾਕੀ ਤਸੱਲੀ ਆ ਦੋਸਤੋ ਆਪਦੀ ਜ਼ਰੂਰ ਕਰ ਲਿਆ ਕਰੋ, ਜਿਸ ਘਰ ਤੋਂ ਵੀ ਮੈਂ ਵੀਡੀਓ ਪਾ ਰਿਹਾ ਜਾਂ ਜਿਸ ਥਾਂ ਤੋਂ ਵੀ ਤੁਸੀਂ ਪਸ਼ੂ ਖਰੀਦ ਰਹੇ ਹੋ, ਦੋ ਡੰਗ ਦੀ ਆਪਦੀ ਤਸੱਲੀ ਕਰਕੇ ਪਸ਼ੂ ਫੇਰ ਖਰੀਦਿਆ ਕਰੋ, ਠੀਕ ਹੈ ਜੀ। ਕਈ ਵੀਰ ਆਨਲਾਈਨ ਸੌਦਾ ਕਰ ਲੈਂਦੇ ਆ, ਆਨਲਾਈਨ ਸੌਦਾ ਮਾੜਾ ਨਹੀਂ ਹੈਗਾ ਗਾ, ਬਾਕੀ ਜੇਕਰ ਪ੍ਰੋਪਰ ਦੱਸਣ ਮੁਤਾਬਕ ਚੀਜ਼ ਨਿਕਲੇ ਤਾਂ ਉਹੀ ਵੈਰੀ ਵੈਲ ਆ ਦੋਸਤੋ, ਠੀਕ ਆ। ਤੇ ਬਾਕੀ ਆਪਦੀ ਨਰਕ ਪਰਖਾ ਉਹ ਜ਼ਰੂਰ ਕਰ ਲਿਆ ਕਰੋ ਆਪਦੀ ਸੋਚ ਸਮਝ ਦੇ ਹਿਸਾਬ ਨਾਲ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਾਂ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੁਹਾਨੂੰ। ਦਸ ਲੀਟਰ ਦੁੱਧ ਆ ਜਿਹੜਾ ਦੋਸਤੋ ਇਹਦੇ ਥੱਲੇ ਬਾਈ Happy ਦਾ ਚਵਾ ਕੇ ਦੇਵਾਂਗੇ। ਤੇ Happy ਮੁੱਲ ਵੀਰੇ ਦਾ?
ਸੰਧੂ ਸਾਹਿਬ ਮੁੱਲ ਕਰਨ ਮੈਂ ਚਾਲੀ ਕਰੀਏ, ਅਠੱਤੀ ਹਜ਼ਾਰ ਦੀ ਪਹੁੰਚ ਕਰ ਦਿਆਂਗੇ, ਸੈਂਤੀ ਦੀ ਕਰ ਦਿਆਂਗੇ, ਸੈਂਤੀ ਹਜ਼ਾਰ 'ਚ ਪਹੁੰਚ ਕਰ ਦਿਆਂਗੇ ਘਰ ਤਾਈਂ।
ਹਾਂ ਹਾਂ ਅਠੱਤੀ ਦੀ, ਸੈਂਤੀ ਹਜ਼ਾਰ ਚ, ਠੀਕ ਹੈ ਜੀ।
ਹਾਂਜੀ,
ਸੈਂਤੀ ਹਜ਼ਾਰ ਦੇ ਵਿੱਚ ਦੋਸਤੋ ਇਹ ਦੂਜੇ ਨੰਬਰ ਵਾਲੀ ਜਿਹੜੀ ਇਹ ਤੁਹਾਨੂੰ ਵੈੜ ਦਿਖਾਈ ਹੈ, ਇਹਦੀ ਪਹੁੰਚ ਹੋ ਜਾਊਗੀ ਸੈਂਤੀ ਹਜ਼ਾਰ ਦੇ ਵਿੱਚ। ਤੇ ਜਵਾਬ ਪਸਮਾ Happy ਥਾਣ ਇੱਕੋ ਜਿਹਾ?
ਮੈਂ ਕਹਿੰਦਾ ਜੀ ਇੱਕ ਨੰਬਰ ਆ ਜੀ, ਕੋਈ ਭੂਰ ਛਿੱਟਾ ਥਣ ਵੱਧ ਘਟੋ ਤੇ ਆਪਾਂ ਗੱਡੀ ਦਾ ਕਿਰਾਇਆ ਦੇ ਦਿਆਂਗੇ, ਜੋ ਵੀ ਅਗਲਾ ਤੇਲ ਖਰਚਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਥਾਣ ਦੀ ਕੋਈ ਬਾਤ ਘਾਟ ਨਾ ਹੋਵੇ ਹੈ ਜੀ।
ਮੈਂ ਕਹਿੰਦਾ ਜੀ ਕੋਈ ਵੀ ਵਾਧ ਘਾਟ ਹੋਵੇ ਇੱਥੇ ਭਾਵੇਂ ਕੱਲਾ ਲੀਟਰ ਨਾਲ ਲੀਟਰ ਕੱਲਾ ਥਣ ਨਾਲ ਥਣ ਚੋਲੇ ਅਗਲਾ ਲੀਟਰ ਫੜਾ ਦੂੰਗਾ ਕੱਲਾ ਥਣ ਚੋਲੇ।
ਠੀਕ ਹੈ ਭਰਾ, ਠੀਕ ਆ। ਸੈਂਤੀ ਹਜ਼ਾਰ ਦੀ ਇਹ ਹੋ ਗਈ ਦੋਸਤੋ, ਠੀਕ ਆ। ਘਰ ਪਹੁੰਚ ਹੁੰਦੀ ਆ, ਜਿਸ ਵੀਰ ਨੂੰ ਪਸੰਦ ਆਊਗੀ। ਥਣ ਥੁਣ ਪੂਰਾ ਮੁੱਠੀ ਵਾਲਾ, ਹਾਈਟ ਕੱਦ ਵੱਡਾ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਚਾਹੁੰਦੇ ਇੱਕ ਡੰਗ ਚਵਾਈ ਕਰਕੇ ਕਰ ਲਿਓ। ਇੱਕ ਗੱਭਣ ਤੁਹਾਨੂੰ ਇਹ ਵੈੜ ਦਿਖਾ ਦਿੰਨੇ ਆ, ਆਹ ਦੇਖੋ ਜੀ।
ਸੰਧੂ ਸਾਹਿਬ ਇਹ ਦਿਨ ਬਈ ਵੇਖ ਲਓ, ਇਹ ਵੀਹ ਮਹੀਨੇ ਦੀ ਮੰਨ ਕੇ ਚਲੋ ਕੱਚੀ ਜੋ ਜੇ, ਉਹ ਵੀਹ ਦਿਨ ਆਂਦੇ ਆ ਘਰ ਵਾਲੇ, ਪਰ ਆਪਾਂ ਮਹੀਨੇ ਹੀ ਕਹਿ ਕੇ ਮੰਨਦੇ ਆ, ਮਹੀਨਾ ਮੰਨ ਕੇ ਲੈ ਜੇ ਕੋਈ।
ਇੱਕ ਹਾਂ ਹਾਂ ਮਹੀਨਾ ਮੰਨ ਕੇ ਕੋਈ ਲੈ ਕੇ ਜਾਵੇ
ਮੈਂ ਕਹਿੰਦਾ ਵੇਖ ਲਓ ਛਾਈ ਹਾਲ ਚ ਆਉਂਦੀ, ਇਹਨੂੰ ਕੋਈ ਨਹੀਂ। ਵੇਖ ਲਓ, ਲਓ
ਨਾ। ਬਾਕੀ ਸੀਲ ਸਾਊ ਜਿਹੜੀ ਆ ਦੋਸਤੋ ਤੁਸੀਂ ਵੇਖ ਹੀ ਸਕਦੇ ਹੋ, ਹਜੇ ਦਿਨ ਮਹੀਨਾ ਪੂਰਾ ਕੱਚੀ ਆ।
ਲਓ
ਥੋੜ੍ਹੇ ਥੋੜ੍ਹੇ ਸਿੰਗ ਬੇਸ਼ੱਕ ਤੁਸੀਂ ਆ ਵੇਖੋਗੇ ਵੀਡੀਓ ਦੇ ਵਿੱਚ ਹੈਗੇ ਆ।
ਆਹ ਲਓ, ਥੱਲੇ ਝੋਲੀ ਭਰੀ ਆਵੇ ਉਦਾਂ, ਅਜੇ ਉਹਦਾ ਰਮਾਨ ਨਾਲ ਲੈ ਜੂਗੀ।
ਹਾਂ,
ਨਖੇੜ ਵੇਖੋ ਥਣਾਂ ਦਾ, ਸੀਲ ਵੇਖ ਲਓ ਸੰਧੂ ਸਾਹਿਬ ਕਿੱਦਾਂ ਦੀ ਆ, ਕ੍ਰਾਸ ਚ ਆ, ਥਣ ਵੀ ਚੰਗਾ ਵੇਖ ਲਓ, ਵੇਖ ਲਓ।
ਥਣ ਥੁਣ ਵੀ ਪੂਰਾ ਚੰਗਾ ਮੁੱਠੀ ਵਾਲਾ ਥਣ ਐ, ਨੋਕ ਵਾਲਾ ਥਣ ਆ। ਠੀਕ ਆ। ਸੂਆ ਕਿੰਨਵਾਂ ਦੂਜਾ ਹੋਊਗੀ ਜੀ?
ਦੂਜਾ ਸੂਆ ਸੰਧੂ ਸਾਹਿਬ ਸੂਣਾ ਰਖੀ।
ਦੂਜਾ ਸੂਆ।
ਹਾਂਜੀ, ਜਿੱਧਰ ਦੀ ਮਰਜ਼ੀ ਚਿੰਬੜ ਰਹੇ, ਇਹਨੂੰ ਨਹੀਂ ਪਰਵਾਹ ਵੀ ਕਰਮ ਵਾਲੀ ਨੂੰ।
ਲਓ ਵੀ Happy ਵੀ ਦਿਖਾਈਏ।
ਲਓ ਲਓ ਜੀ ਵੇਖ ਲਓ, ਇਹਨੂੰ ਤੇ ਕਈ ਕੋਈ ਦੇਸੀ ਡੋਲੀਆਂ ਸੂਸ ਨਹੀਂ ਲਾਉਣ ਦਿੰਦੀਆਂ, ਇਹਨੂੰ ਕੋਈ ਪਰਵਾਹ ਨਹੀਂ।
ਲਓ ਜੀ। ਹੂੰ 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 ਠੀਕ ਆ।
ਵੇਖ ਲਓ,
ਸਾਹੀਵਾਲ ਚ ਕ੍ਰੋਸ ਆਂਗਾ ਦੋਸਤੋ, ਤੇ ਬਾਕੀ ਸਿੰਗ ਬੇਸ਼ੱਕ ਥੋੜ੍ਹੇ ਥੋੜ੍ਹੇ ਹੈਗੇ ਆ, ਠੀਕ ਆ, ਸਿੰਗ ਹੈਗੇ ਆ। ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ। ਸੋ ਥਣ ਥੁਣ ਦੀ ਤੁਸੀਂ ਜਿਹੜੀ ਆ ਸ਼ੇਪ ਆ, ਸਾਈਜ਼ ਦੇਖ ਹੀ ਲਿਆ, ਚੰਗਾ ਹੈ। ਖੋਲ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ। ਵੈੜ ਇਹ ਵੀ ਪਸੰਦ ਆਊਗੀ, ਠੰਡੀ ਧੀਰੀ ਆ। ਜਿਹੜੇ ਵੀਰ ਨੇ ਕਿ ਮਹੀਨਾ ਕੁ ਪਸ਼ੂ ਪੱਚੀ ਕੁ ਦਿਨ ਸਾਂਭ ਲੈਣਾ, ਉਹ ਜ਼ਰੂਰ ਤੁਸੀਂ ਹੱਥ ਪਾ ਲਿਓ ਇਹਨੂੰ, ਠੀਕ ਆ। ਤੇ ਰੇਟ ਪੜਤਾ ਵੀ ਜਿਹੜਾ ਅੱਜ ਦੇ ਸਮੇਂ ਪੁੱਛ ਲਾਂਗੇ ਬਾਈ ਨੂੰ ਕਿੰਨਾ ਕੁ ਜਾਇਜ਼ ਹੋਊਗਾ। ਲਓ ਜੀ,
ਵੇਖ ਲਓ ਜੀ, ਇਹਨੂੰ ਨਹੀਂ ਕੋਈ ਲੱਸੀ ਚੜੀ। ਲਓ ਆਹ ਲਓ, ਰਸਤਾ ਉੱਤੇ ਸੁੱਟਤਾ ਜਾਵੇ।
ਪੂਰਾ ਐਚ ਐਫ ਨੂੰ ਗਾਂ ਨੂੰ ਪੂਛ ਚੁੱਕ ਲੈਂਦੀ ਤਾਂ ਨੂੰ ਵੇਖ ਲੈ, ਕੋਈ ਇਹਨੂੰ ਕੋਈ ਪਰਵਾਹ ਨਹੀਂ ਹੈ, ਜਿਹਦੇ ਦੀ ਮਰਜ਼ੀ ਚਿੰਬੜੇ ਰਹੋ ਭਾਵੇਂ।
ਹੂੰ ਸੀਲ ਸਾਊ ਪੂਰੀ ਆ, ਕੋਈ ਡਰਾਕਲ ਜੀ ਨਹੀਂ ਹੈਗੀ ਦੋਸਤੋ, ਭੱਜ ਕੇ ਵੀ ਖੁਰਲੀਆਂ ਟੱਪ ਜੇ। ਤੇ ਆਹ ਵੇਖ ਸਕਦੇ ਹੋ ਤੁਸੀਂ।
ਲਓ
ਠੀਕ ਆ ਬਾਈ Happy, ਮੋੜ ਦਈਏ ਜੀ। ਤੇ
ਸੰਧੂ ਸਾਹਿਬ, ਇਹ ਹਾਂ ਫੇਜੀ ਆ, ਜਦੋਂ ਮਰਜ਼ੀ ਝੋਲੋ ਸੂਪ ਹੀ ਤੇ ਵੇਖ ਲਓ, ਇਹਨੂੰ ਕੋਈ ਗੱਲਬਾਤ ਹੈਗੀ, ਭਾਵੇਂ ਜਿੱਥੇ ਮਰਜ਼ੀ ਖਿਲਾਰ ਛੱਡੋ।
ਹੂੰ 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 ਹੂੰ
ਲਓ, ਨਹੀਂ ਤੇ ਕਈ ਕੋਈ ਡੋਗਲੀ ਇਹੋ ਜਿਹੀ ਹੁੰਦੀ ਆ।
ਬਿਲਕੁਲ ਜੀ।
ਵੇਖੋ, ਤਸੱਲੀ ਕਰੋ।
ਪਸ਼ੂ ਅੱਜ ਜਿਹੜੇ ਦੋਸਤੋ ਬਿਲਕੁਲ ਸਵੱਲੇ ਜਿਹੇ ਰੇਟਾਂ ਦੇ ਉੱਤੇ ਆ, ਠੀਕ ਆ, ਵਾਜਬ ਜਿਹੇ ਰੇਟ ਆ। ਤੇ Happy ਬਾਈ ਆਂਦਾ ਵੀ ਘਰ ਤੱਕ ਪਹੁੰਚ ਵੀ ਕਰਦੇ ਪਏ ਆ। ਰੇਟ ਬੇਸ਼ੱਕ ਜਿਹੜਾ ਦੋਸਤੋ ਕਿਰਾਇਆ ਭਾੜਾ ਵਿੱਚ ਇਨਕਲੂਡ ਹੈਗਾ, ਠੀਕ ਆ, ਤੁਸੀਂ ਕੰਟੈਕਟ ਕਰ ਲਿਓ। ਇਹਦਾ ਮੁੱਲ ਕਿੰਨਾ ਫਿਰ?
ਸੰਧੂ ਸਾਹਿਬ, ਮੁੱਲ ਪੰਜੀ ਤੇਈ ਹਜ਼ਾਰ ਦੀ ਪਹੁੰਚ ਕਰ ਦਿਆਂਗੇ।
ਤੇਈ ਹਜ਼ਾਰ ਦੇ।
ਤੇ ਉਹ ਵੀ ਕੱਚੀ ਕੱਚੀ ਦੁੱਧ। ਸੰਧੂ ਸਾਹਿਬ, ਪਹਿਲਾਂ ਨੇ ਬਾਰਾਂ ਕਿਲੋ ਦਿੱਤਾ, ਆਪਾਂ ਲਾਗੋਂ ਲਈ ਇੱਥੋਂ, ਮਗਰਲੇ ਘਰੇ ਵੀ ਲੈ ਚੱਲਾਂਗੇ, ਜਿਆਦੀ ਗੱਲਬਾਤ ਹੋਵੇ।
ਹੂੰ ਜੇ ਮੰਨ ਲਓ ਮਹੀਨੇ ਤੋਂ ਕੋਈ ਵੱਧ ਸਮਾਂ ਲੈਂਦੀ ਹੈ, ਕਈ ਵਾਰ ਪਸ਼ੂ ਦੀ ਪਤਾ ਨਹੀਂ ਹੁੰਦਾ ਵੀ ਮਹੀਨੇ ਦੋ ਲਾ ਜਾਂ ਢਾਈ ਲੈ ਜੇ।
ਮੈਂ ਕਹਿੰਦਾ ਡੇਟ ਦਾ ਚੈੱਕ ਕਰਵਾ ਲਿਆ ਆਪਦੀ, ਆਪਣੇ ਤੋਂ ਗੱਲਾਂ ਸਿੱਧੀਆਂ ਸਾਦੀਆਂ, ਆਪਾਂ ਚੈੱਕ ਕਰਵਾਈ, ਅਗਲਾ ਡੇਟ ਦਾ ਚੈੱਕ ਕਰਵਾ ਲੇ।
ਅੱਛਾ, ਬਿਲਕੁਲ ਬਿਲਕੁਲ ਬਿਲਕੁਲ। ਕਈ ਵਾਰ ਹੁੰਦਾ ਨਾ ਵੀਰ, ਕਈ ਵੀਰ ਹੁੰਦੇ ਮਹੀਨੇ ਡੇਢ ਮਹੀਨੇ ਦੀ ਕੱਚੀ ਲੈ ਕੇ ਅੱਗੇ ਦੋ ਦੋ ਤਿੰਨ ਤਿੰਨ ਮਹੀਨੇ ਸਮਾਂ ਨਿਕਲ ਜਾਂਦਾ, ਉਹ ਕੰਮ ਗਲਤ ਹੋ ਜਾਂਦਾ।
ਕਿਉਂਕਿ ਸੰਧੂ ਸਾਹਿਬ ਆਪਣੇ ਕਿਹੜੀਆਂ ਘਰ ਦੀਆਂ ਵਾ। ਸਹੀ ਗੱਲ ਹੈ ਜੀ, ਪਰ ਆਪਦਾ ਕੋਈ ਡਾਕਟਰ ਲੈ ਆਵੇ ਬਸ ਜੀ।
ਬਿਲਕੁਲ, ਮਹੀਨੇ ਦੀ ਤੇ ਮਹੀਨੇ ਦੀ ਹੋਵੇਗੀ, ਠੀਕ ਆ।
ਸਹੀ ਗੱਲ ਹੈ, ਹਾਂਜੀ।
ਤੇ ਪਸ਼ੂ ਅੱਜ
ਸੰਧੂ ਸਾਹਿਬ, ਗਾਂ ਹੀ ਦੱਸੀ ਜਾਂਦੀ ਆ, ਵੇਖ ਲਓ, ਲਾਏ ਪੈ ਗਈ ਆ, ਤਿੰਨਾਂ ਤਿੰਨਾਂ ਮਹੀਨੇ ਦੀ ਕਿਹੜੀ ਗਾਂ ਲਾਏ ਪੈਂਦੀ ਆ, ਵੇਖ ਲਓ।
ਹੂੰ
ਆਹ ਥੋੜਾ ਜਿਹੀ ਲੋਹੀ ਭਰਨ ਦੇ ਵੀ ਆ।
ਲਓ ਜੀ, ਬਾਕੀ ਲਾਏ ਪਈ ਹੋਈ ਆ ਦੋਸਤੋ ਜਿਹੜਾ ਤੁਸੀਂ ਦੇਖ ਰਹੇ ਹੋ, ਠੀਕ ਆ। ਅੱਗੇ ਪੱਚੀ ਕੁ ਦਿਨ ਦਾ ਸਮਾਂ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਇਸ ਤੋਂ ਬਾਅਦ ਇੱਕ ਆਪਾਂ ਮੱਝ ਦਿਖਾਉਣੀ ਆ ਜੀ।
ਮੱਝ ਦਿਖਾਉ ਸੰਧੂ ਸਾਹਿਬ, ਵੇਖ ਲਓ, ਇਹ ਮੱਝ ਹੀ ਹੈ ਵੀ, ਕਿਉਂਕਿ ਦੁੱਧ ਨੇ ਗਾਂ ਮੱਝਾਂ ਵਰਗਾ ਦੇਣਾ ਚਿੱਟਾ, ਫੈਟ ਵੀ ਚੰਗੀ ਆਉਣੀ।
ਅੱਛਾ,
ਤੇ ਤੇਈ ਹਜ਼ਾਰ ਦੀ ਪਹੁੰਚ ਕਰਦੇ ਘਰ ਤਾਈਂ, ਬਾਈ ਦੀ ਕਰਦੇ, ਹੋਰ ਦੱਸੋ।
ਬਿਲ ਲਓ ਜੀ, ਬਾਈ ਹਜ਼ਾਰ ਦੀ ਪਹੁੰਚ ਹੋ ਜੂਗੀ, ਠੀਕ ਆ, ਘਰ ਤੱਕ ਸਿੱਧੀ ਪਹੁੰਚ ਆ ਬਾਈ ਹਜ਼ਾਰ ਦੇ ਵਿੱਚ ਦੋਸਤੋ। ਤੁਹਾਨੂੰ ਇਹ ਬਿਲਕੁਲ ਤਾਜ਼ੀ ਅੱਗੇ ਸੂਣੀ ਆ ਇੱਕ ਮਹੀਨੇ ਤੱਕ ਇਹ ਵੈੜ ਜਿਹੜੀ ਮਿਲ ਜੂਗੀ, ਠੀਕ ਆ।
ਸੰਧੂ ਸਾਹਿਬ, ਵੇਖ ਲਓ, ਨਾ ਕੋਈ ਗਰਮੀ ਨਾ ਠੰਡ ਨਾ ਕੋਈ ਚੱਕਰ ਹੀ ਨਹੀਂਗਾ।
ਬਿਲਕੁਲ ਬਿਲਕੁਲ। ਤੇ ਆਜੋ ਇੱਕ ਤੁਹਾਨੂੰ ਮੱਝ ਦਿਖਾਉਣੇ ਆ ਦੋਸਤੋ। ਸੋ ਦੋਸਤੋ ਇੱਕ Happy ਬਾਈ ਦੇ ਕੋਲ ਜਿਹੜੀ ਇੱਕ ਮੱਝ ਆ ਬੂਰੀ ਨੀਲੀ ਰਾਵੀ ਦੀ, ਇਹ ਵੀ ਆਪਾਂ ਦਿਖਾ ਦਿੰਨੇ ਆ। ਇਹ ਵੀਡੀਓ ਦੇ ਵਿੱਚ ਦੋ ਚਾਰ ਦਿਨ ਪਹਿਲਾਂ ਜਿਹੜੀ ਦੋਸਤੋ ਪਾਈ ਜ਼ਰੂਰ ਸੀ, ਠੀਕ ਆ, ਇਹਦਾ ਸੌਦਾ ਵੀ ਹੋਇਆ ਸੀਗਾ। ਸੋ ਪੁੱਛ ਲੈਂਦੇ ਆ ਕੀ ਡਿਟੇਲ ਆ। ਸੋ ਬਿਲਕੁਲ ਹੁਣ ਨੇੜ ਹੋ ਗਿਆ ਥੋੜਾ ਬਹੁਤਾ, ਦਿਨ ਹਜੇ ਵੀ ਲੈ ਕੇ ਜਾਂਦੀ ਆ, ਪੂਰੀ ਗੱਲਬਾਤ ਕਰ ਲੈਂਦੇ ਆ। Happy ਬਾਈ, ਆ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਤੀਜਾ ਸੂਆ ਸੰਧੂ ਸਾਹਿਬ ਸੂਣਾ ਇਹਨੇ ਐਤਕੀ।
ਤੀਜਾ ਸੂਆ।
ਹਾਂਜੀ, ਦਿਨ ਪੰਜ ਚਾਰ ਲਈ ਤਾਂ ਬੰਦ ਹੀ ਹੋ ਗਈ ਨਾ, ਵੇਖ ਲਓ, ਬੰਦ ਹੀ ਆਉਂਦੀ ਮੈਂ ਥੱਲੇ ਆ, ਵੇਖ ਲਓ।
ਦਿਨ ਕਿੰਨੇ ਕੁ ਲੈ ਜੂ? ਹਾਂ, ਲਓ ਜੀ, ਪੰਜ ਚਾਰ ਦਿਨ ਸਮਾਂ ਲੈ ਜੂਗੀ। ਤੇ ਬੂਰੀ ਨੀਲੀ ਰਾਵੀ ਦੀ ਆ, ਮਾਰਕਿੰਗ ਵੇਖੋਗੇ ਤੇ ਸਾਰੀ ਪੂਰੀ ਮਾਰਕਿੰਗ ਆ, ਸਿੰਗਲ ਹੱਡੀ ਦੀ ਵੀ ਹੈਗੀ ਦੋਸਤੋ, ਵੇਖੋ ਤੁਸੀਂ ਪਤਲੇ ਚੰਮ ਦੇ ਵਿੱਚ ਆ, ਫੇਸ ਕੁਆਲਿਟੀ, ਮੂੰਹ ਬਿਲਕੁਲ ਜਿਹੜਾ ਵਾਈਟ ਚਿੱਟਾ ਮੂੰਹ, ਅੱਖਾਂ ਬਿੱਲੀਆਂ, ਮਣਕਣੀ ਅੱਖ ਆ, ਠੀਕ ਹੈ ਜੀ। ਆ ਦੇਖੋ, ਤੇ ਥਣ ਥੁਣ ਜਿਹੜੇ ਪੂਰੇ ਚਾਰੇ ਵੇਖੋਗੇ, ਚਾਰੇ ਥਣ ਸਾਈਜ਼ ਵਿੱਚ ਇੱਕ ਬਰਾਬਰ ਆ। ਤੇ ਟਿੱਪਣ ਕਿਵੇਂ ਵਧੀਆ ਬਾਈ?
ਸੰਧੂ ਸਾਹਿਬ ਤਿੱਪਣ ਐਡੀ ਜ਼ਿਆਦੀ ਚੰਗੀ ਸਾਡੀ ਗੱਲਾਂ ਐ ਰੂਈ ਆ ਦੇ।
ਅੱਛਾ ਅੱਛਾ, ਤੇ ਉਸ ਦਿਨ ਆਪਾਂ ਵੀਡੀਓ ਪਾਈ ਵੀ ਸੀ ਇਹਦੀ।
ਹਾਂਜੀ। ਉਹ ਸੰਧੂ ਸਾਹਿਬ ਬੰਦੇ ਨੇ ਹਜ਼ਾਰ ਰੁਪਈਆ ਸਾਈ ਪਈ, ਮੁੜ ਕੇ ਫੋਨ ਨੀ ਚੁੱਕਿਆ। ਤਾਂ ਅਸੀਂ ਜਿਹਨੂੰ ਫੋਨ ਆਉਂਦਾ ਭਾਜੀ ਵੇਖ ਗਈ ਵੇਖ ਗਈ ਆ।
ਅੱਛਾ ਜੀ,
ਤੇ ਜੇ ਆਪ ਵੇਚ ਦਈਏ ਤਾਂ ਅਗਲਾ ਕਹਿ ਦਿੰਦਾ ਤੁਸੀਂ ਝੂਠੇ ਪੈ ਗਏ, ਫਿਰ ਤੁਹਾਨੂੰ ਤੁਹਾਨੂੰ ਫੋਨ ਆ ਤੁਸੀਂ ਚੁੱਕ ਕੇ ਸਾਨੂੰ ਠੋਕਣਾ ਹੈ।
ਗੱਲਾਂ ਦੋ ਪਾਸੇ ਲਾ ਜਾਂਦੇ ਆ।
ਆਹਾ।
ਠੀਕ ਆ, ਜੇ ਮੰਨ ਲਓ ਵੇਚ ਦਿੰਦੇ ਤੇ ਹਜ਼ਾਰ ਰੁਪਈਏ ਦੀ ਵੈਲਿਊ ਬਣੀ ਸੀ।
ਪਰ ਵੀਰ ਸਾਈ ਉਹ ਵੀਰ ਪਾਵੇ ਜਿਹਨੇ ਡੰਗਰ ਲੈਣਾ ਹੈ।
ਹਾਂ ਹਾਂ,
ਮੁੜ ਅਗਲਾ ਪੰਜ ਚਾਰ ਸੌ ਪਾ ਕੇ ਸਾਨੂੰ ਬੰਨ ਦਿੰਦਾ, ਫੋਨ ਆਉਂਦਾ ਕਿ ਭਾਜੀ ਵੇਖ ਗਿਆ ਡੰਗਰ, ਮੁੜ ਅਗਲਾ ਫੋਨ ਚੁੱਕਿਆ ਚੰਗੇ ਜਿਹੇ ਨਹੀਂ ਲੱਗੀ ਜਾਂਦਾ।
ਹੂੰ ਬਿਲਕੁਲ।
ਹਾਂਜੀ
ਚਲੋ ਐਂ ਨਾ ਕਰਿਆ ਕਰੋ ਵੀਰੋ, ਜਿਹੜੇ ਵੀਰ ਨੇ ਕੋਈ ਸਾਈ ਪੈਣਾ ਇੱਕ ਜ਼ਬਾਨ ਦਾ ਵੀ ਕਰ ਲਿਆ ਕਰੋ, ਉੱਤੇ ਨਿਭ ਜਾਈਦਾ।
ਹਾਂਜੀ।
ਤੇ ਕੋਈ ਹਜ਼ਾਰ ਪੰਜ ਸੌ ਦੇ ਕਰਕੇ ਸਾਈ ਜਿਹੜੇ ਵੀਰ ਉਹ ਵੀ ਕਈ ਵਾਰ ਮੁੱਕਰ ਮੱਕਰ ਜਾਂਦੇ ਆ, ਤੇ ਇਸ ਤਰ੍ਹਾਂ ਨਾ ਕਰਿਆ ਕਰੋ। ਸੋ ਬਾਕੀ ਆਹ ਬੂਰੀ ਮੱਝ ਆ।
ਕਿਉਂਕਿ ਆਪਾਂ ਸੰਧੂ ਸਾਹਿਬ ਜਿਹਨੂੰ ਵੀ ਕਹਤਾ ਵੀ ਭਾਜੀ ਵੇਖ ਗਈ ਆ ਵੇਖ ਗਈ ਆ ਵੇਖ ਗਈ ਆ, ਅਗਲੇ ਨਾਲ ਅਗਲਾ ਇੱਥੇ ਆਪਾਂ ਵੇਚਦੀ, ਅਗਲੇ ਨੇ ਕਹਿਣਾ ਕੋਈ ਹਜ਼ਾਰ ਰੁਪਇਆ ਸਾਈ ਦਿੱਤੀ ਹੈ।
ਹਾਂ, ਉਹ ਕਈ ਵਾਰ ਹੁੰਦੇ ਆ ਬਾਅਦ ਕਈ ਵਾਰ ਵੀਰ ਕਈ ਚਾਹਵਾਨ ਜ਼ਿਆਦੇ ਹੁੰਦੇ ਆ, ਉਹ ਵੀ ਬੰਦੇ ਖੁੰਝ ਜਾਂਦੇ ਆ ਵੀ ਚੱਲ ਵੇਖ ਗਿਆ ਪਸ਼ੂ, ਹੁਣ ਕੀ ਕਰ ਸਕਦੇ।
ਹਾਂਜੀ।
ਪਰ ਫਿਰ ਹੁਣ ਦੂਰੀ ਦਾ ਤਾਂ ਧਿਆਨ 'ਚ ਤੁਸੀਂ ਆਂਦੇ ਵੀ ਲਿਆ ਦਿੰਦੇ ਆ ਵੀ ਆਪਾਂ ਚਲੋ ਵੇਚੀ ਨਹੀਂ ਜਾਂ ਅੱਗੋਂ ਭੈਣ ਭਰਾ ਕੋਲ ਲੈ ਕੇ ਨਹੀਂ ਕੋਈ ਗਿਆ ਹੈਗਾ, ਉਹ ਦੁਬਾਰਾ ਕੋਈ ਆਪਦਾ ਕਿਸੇ ਦਾ ਚਾਹਵਾਨ ਹੋਵੇ ਤਾਂ ਸੌਦਾ ਕਰ ਸਕਦਾ।
ਬਸ ਜੀ। ਹਾਂਜੀ ਹਾਂਜੀ ਕਰ ਸਕਦਾ।
ਲਓ ਵੀ ਖੋਲ ਕੇ ਦਿਖਾਈਏ। ਪੂਰੀ niliravi ਦੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਪਿੱਠ ਪੂੜਾ ਵੇਖੋਗੇ ਤੇ ਪੂਰੀ ਚੌੜੀ ਆ, ਵੱਡੀ ਮੱਝ ਆ, ਵੱਡੇ ਪੱਲੇ ਦੀ ਆ। ਸੋ ਹਾਈਟ ਕੱਦ ਜਿਹੜਾ ਦੋਸਤੋ ਪੂਰਾ ਹੈਗਾ, ਠੀਕ ਆ। ਕੋਈ ਛੋਟੀ ਜਿਹੀ ਮੱਝ ਨਹੀਂ ਗੀ, ਪੂਰੀਆਂ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆਪਾਂ ਇਸ ਦੀ ਕਰ ਸਕਦੇ ਹਾਂ। ਤੇ ਪਸੰਦ ਆਊਗੀ ਤੁਹਾਨੂੰ। ਥਣ ਦੇ ਬਾਬਾਈਆਂ ਦਾ ਵੀ ਘੱਟੋ ਘੱਟ ਵੀ ਪੰਜ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਆਹ ਦੇਖੋ ਜਰਾ,
ਵੇਖੋ ਸੀਲ ਠੰਡੀ ਆ।
ਠੀਕ ਆ। ਤੇ ਥਣ ਥੁਣ ਪੂਰਾ ਵੇਖੋ ਤੁਸੀਂ, ਠੀਕ ਆ ਜੀ, ਗਲਾਸਾਂ ਵਰਗੇ ਥਣ। ਤੇ ਆਹ ਕੁਆਲਿਟੀ ਆ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਮੂੰਹ ਮੱਥਾ ਫੇਸ ਕੁਆਲਿਟੀ। ਤੋਰੋ ਬਾਈ Happy ਤੋਰੋ। ਬਾਕੀ ਮੇਰਾ ਵੀਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਡਾਊਟ ਆ ਪਸ਼ੂਆਂ ਦੇ ਵਿੱਚੋਂ, ਪਰ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਜਿੰਨਾ ਚਿਰ ਤੁਸੀਂ ਘਰ ਵਿਜ਼ਿਟ ਨਹੀਂ ਕਰਦੇਗੇ, ਓਨਾ ਚਿਰ ਤੱਕ ਦੋਸਤੋ ਕਈ ਤਰ੍ਹਾਂ ਦੇ ਵਹਿਮ ਮਨ ਦੇ ਵਿੱਚ ਰਹਿੰਦੇ ਆ, ਡਾਊਟ ਰਹਿੰਦੇ ਆ। ਉਹ ਪਸ਼ੂ ਜਿਹੜੇ ਵੀਰ ਨੇ ਰਕਮ ਲਾਉਣੀ ਆ, ਉਹ ਮੇਰਾ ਇੱਕੋ ਇੱਕ ਜਿਹੜਾ ਫਸਟਲੀ ਕਹਿਣ ਦਾ ਮਤਲਬ ਹੁੰਦਾ ਵੀ ਆਪਦੀ ਤਸੱਲੀ ਕਰ ਲਿਆ ਕਰੋ। Happy ਕਿੰਨਾ ਮੁੱਲ ਵੀਰੇ ਅੱਜ ਲੈਣ ਦੇਣ ਦਾ?
ਸੰਧੂ ਸਾਹਿਬ ਉਦਣ ਆਪਾਂ ਦਿੱਤੀ ਹਜ਼ਾਰ ਘੱਟ ਸੱਤਰ ਹਜ਼ਾਰ ਦੀ, ਹੁਣ ਦੋ ਛੱਡ ਦਿਆਂਗੇ।
ਹਾਂ, ਦੋ ਹੀ।
ਹਾਂਜੀ।
ਠੀਕ ਆ ਜੀ, ਅਠਾਹਠ।
ਸੱਠ ਹਜ਼ਾਰ ਦੀ ਮੈਂ ਦੇ ਦਿਆਂਗੇ।
ਠੀਕ ਆ ਜੀ, ਅਠਾਹਠ ਹਜ਼ਾਰ ਦੀ ਬਾਈ ਆਂਦਾ ਵੀ ਦੇ ਦਿਆਂਗੇ, ਠੀਕ ਆ ਜੀ।
ਹਾਂਜੀ।
ਸੋ ਵੱਡੀ ਮੱਝ ਆ, ਪਤਲਾ ਚੰਮ ਆ ਤੇ ਬੂਰੀ ਨੀਲੀ ਰਾਵੀ ਆ। ਜਿਹੜੇ ਵੀਰ ਸ਼ੌਕੀਨ ਆ ਪਸ਼ੂ ਖਰੀਦਣ ਦੇ, ਤੁਸੀਂ ਜ਼ਰੂਰ ਹੱਥ ਪਾ ਸਕਦੇ ਹੋ। ਤੇ ਮੱਝ ਵੈਸੇ ਚੰਗੀ ਓਵਰਆਲ, ਠੀਕ ਆ। ਬਾਕੀ ਥਣ ਥੁਣ ਇੱਕ ਵਾਰੀ ਉਲਟ ਬਹਿਣੀ ਵਾਲੇ ਪਾਸਿਓਂ ਆ ਦੇਖੋ। Happy ਬੋਲ ਗਿਆ ਨੰਬਰ ਭਰਾ।
ਸੰਧੂ ਸਾਹਿਬ ਮੋਬਾਈਲ ਨੰਬਰ ਹੈਗਾ ਮੇਰਾ ਇਕਿਆਸੀ ਹਜ਼ਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੌ।
ਠੀਕ ਆ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।